ਕਿਉਂਕਿ ਜਦੋਂ ਮਨੁੱਖ ਜਦੋਂ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਗੁਰੂ ਨੂੰ ਯਾਦ ਕਰਦਾ ਤੇ ਫਿਰ ਗੁਰੂ ਜਿਹੜਾ ਆਪ ਹਾਜ਼ਰ ਹੋ ਜਾਂਦਾ ਤੇ ਆਪਣੇ ਭਗਤ ਦੀ ਆ ਕੇ ਇੱਥੇ ਲਾਜ ਰੱਖ ਲੈਂਦਾ। ਇਤਿਹਾਸ ਦੇ ਵਿੱਚ ਘਟਨਾ ਮਿਲਦੀ ਆ, ਕਸ਼ਮੀਰ ਦੀਆਂ ਸੰਗਤਾਂ ਨੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕੀਤੀ ਕਿ ਪਾਤਸ਼ਾਹ, ਸਾਡੀ ਕਮਾਈ ਦੇ ਵਿੱਚ ਵਾਧਾ ਹੋਵੇ ਤੇ ਅਸੀਂ ਦੁਸ਼ਾਲੇ ਲੈ ਕੇ ਆਵਾਂਗੇ। ਕਸ਼ਮੀਰ ਦੀਆਂ ਸੰਗਤਾਂ ਨੇ ਅਰਦਾਸ ਬੇਨਤੀ ਕੀਤੀ ਤੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗੁਰਗੱਦੀ ਤੇ ਬੈਠੇ ਨੇ ਤੇ ਉਹਨਾਂ ਦੀ ਅਰਦਾਸ ਪੂਰੀ ਹੋਈ। ਇਤਿਹਾਸ ਗਵਾਹੀ ਭਰਦਾ ਕਿ ਕਸ਼ਮੀਰ ਦੀਆਂ ਸੰਗਤਾਂ ਨੂੰ 2.5 ਲੱਖ ਦਾ ਮੁਨਾਫਾ ਹੋਇਆ। ਜਦੋਂ 2.5 ਲੱਖ ਦਾ ਮੁਨਾਫਾ ਹੋਇਆ ਤੇ ਉਹਨਾਂ ਪਿਆਰੀਆਂ ਸੰਗਤਾਂ ਨੇ ਗੁਰੂ ਸਾਹਿਬ ਜੀ ਵਾਸਤੇ ਦੁਸ਼ਾਲੇ ਖਰੀਦੇ ਨੇ। ਕਹਿੰਦੇ ਕਿ ਜਿਹੜੇ ਦੁਸ਼ਾਲੇ ਖਰੀਦੇ ਸਨ ਉਸ ਸਮੇਂ ਉਹਨਾਂ ਦਾ ਜਿਹੜਾ ਮੁੱਲ 2.5 ਲੱਖ ਸੀ, ਅੱਜ ਦੇ ਸਮੇਂ ਦੇ ਵਿੱਚ ਉਹਨਾਂ ਦਾ ਮੁੱਲ ਜਿਹੜਾ ਕਰੋੜਾਂ ਅਰਬਾਂ ਦਾ ਮੁੱਲ, ਉਹ ਐਡੇ ਮਹਿੰਗੇ ਦੁਸ਼ਾਲੇ ਸੀ। ਕਸ਼ਮੀਰ ਦੀਆਂ ਸੰਗਤਾਂ ਕਸ਼ਮੀਰ ਦੇ ਵਿੱਚੋਂ ਤੁਰੀਆਂ, ਪੱਟੀ ਦੇ ਕੋਲ ਆਈਆਂ, ਥੋੜੀ ਜਿਹੀ ਵਰਖਾ ਹੋਈ। ਜਦੋਂ ਥੋੜੀ ਜਿਹੀ ਵਰਖਾ ਹੋਈ ਤੇ ਛਾਲੇ ਜਿਹੜੇ ਸਿੱਲੇ ਹੋ ਜਾਂਦੇ ਨੇ, ਭਾਵ ਕਿ ਗਿੱਲੇ ਹੋ ਜਾਂਦੇ ਨੇ। ਤੇ ਕੁਝ ਸਿਆਣਿਆਂ ਬੰਦਿਆਂ ਨੇ ਵਿਚਾਰ ਬਣਾਏ, ਦੁਸ਼ਾਲੇ ਜਿਹੜੇ ਸਿੱਲੇ ਹੋ ਗਏ ਨੇ, ਇਹ ਗਿੱਲੇ ਹੋ ਗਏ ਨੇ, ਇਹਨਾਂ ਨੂੰ ਸੁੱਕਣੇ ਪਾ ਲੈਣਾ ਚਾਹੀਦਾ। ਸਾਰਿਆਂ ਨੇ ਵਿਚਾਰ ਬਣਾਈ, ਦੁਸ਼ਾਲੇ ਸੁੱਕਣੇ ਪਾਏ ਗਏ। ਪੱਟੀ ਦਾ ਹਾਕਮ ਜਿਹੜਾ ਬਹੁਤ ਹੰਕਾਰੀ ਸੀ, ਉਹ ਸਿੱਖਾਂ ਦੇ ਕੋਲ ਆਉਂਦਾ, ਆ ਕੇ ਕਹਿਣ ਲੱਗਾ, ਪਿਆਰੀਏ ਸੰਗਤੋ, ਵਪਾਰੀਓ, ਇਹ ਦੁਸ਼ਾਲੇ ਮੁੱਲ ਵਿੱਚ ਨੇ ਤਾਂ ਵੇਚ ਲਓ, ਜਿੰਨਾ ਮੁੱਲ ਮੰਗੋਗੇ ਤੁਹਾਨੂੰ ਓਨਾ ਹੀ ਮੁੱਲ ਦਿੱਤਾ ਜਾਵੇਗਾ। ਇੱਥੇ ਇਤਿਹਾਸ ਗਵਾਹੀ ਭਰਿਆ ਕਿ ਜਦੋਂ ਸੰਗਤਾਂ ਨੇ ਦੇ ਅੱਗੇ ਉਸ ਹਾਕਮ ਨੇ ਇਦਾਂ ਕਿਹਾ ਤੇ ਗੁਰੂ ਦੀਆਂ ਸੰਗਤਾਂ ਕਹਿਣ ਲੱਗੀਆਂ, ਬਾਦਸ਼ਾਹ, ਇਹ ਤਾਂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਵਾਸਤੇ ਲੈ ਕੇ ਚੱਲੇ ਆ। ਤੇ ਜਿਹੜਾ ਪੱਟੀ ਦਾ ਹਾਕਮ ਜਿਹੜਾ ਇਤਿਹਾਸ ਗਵਾਹੀ ਭਰਦਾ ਬੜਾ ਗੁੱਸੇ ਦੇ ਵਿੱਚ ਆਉਂਦਾ ਤੇ ਕਹਿਣ ਲੱਗਾ, ਜਿਹੜਾ ਦਿੱਲੀ ਤਖਤ ਦੇ ਉੱਤੇ ਬੈਠਾ ਉਹ ਹੋ ਗਿਆ ਝੂਠਾ ਬਾਦਸ਼ਾਹ ਤੇ ਤੁਹਾਡਾ ਗੁਰੂ ਕਿਵੇਂ ਸੱਚਾ ਪਾਤਸ਼ਾਹ? ਇਤਿਹਾਸ ਗਵਾਹੀ ਭਰਦਾ ਕਿ ਦੁਸ਼ਾਲੇ ਜਿਹੜੇ ਧੱਕੇ ਦੇ ਨਾਲ ਖੋਹ ਲਏ। ਗੁਰੂ ਦੀਆਂ ਸੰਗਤਾਂ ਦੇ ਕੋਲ ਇੱਕ ਦੁਸ਼ਾਲਾ ਬਚ ਗਿਆ ਸੀ, ਉਹ ਬਚਾਉਂਦੀਆਂ ਹੋਈਆਂ ਭਾਈ ਕੀ ਡਰੌਲੀ ਪਹੁੰਚੀਆਂ।
ਜਦੋਂ ਭਾਈ ਕੀ ਟਰਾਲੀ ਆਈਆਂ, ਇੱਕ ਦੁਸ਼ਾਲਾ ਗੁਰੂ ਸਾਹਿਬ ਜੀ ਦੇ ਅੱਗੇ ਰੱਖਿਆ ਤੇ ਗੁਰੂ ਸਾਹਿਬ ਜੀ ਮੁਸਕਰਾ ਕੇ ਕਹਿਣ ਲੱਗੇ, ਪਿਆਰੀਏ ਸੰਗਤੋ, ਸਾਨੂੰ ਲੱਗਦਾ ਦੁਸ਼ਾਲੇ ਤੁਸੀਂ ਸਾਡੇ ਵਾਸਤੇ ਚਾਰ ਲੈ ਕੇ ਆਏ ਸੀ, ਜਾਂ ਤੁਸੀਂ ਆਪ ਰੱਖ ਲਏ ਜਾਂ ਸਾਨੂੰ ਪਰਖਣਾ ਚਾਹੁੰਦੇ ਜੇ। ਇਹ ਸੁਣ ਕੇ ਕਸ਼ਮੀਰ ਦੀਆਂ ਸੰਗਤਾਂ ਜਿਹੜੀਆਂ ਰੋਣ ਲੱਗ ਪਈਆਂ, ਭੁੱਬਾਂ ਮਾਰ ਕੇ ਰੋਣ ਲੱਗ ਪਈਆਂ। ਜਦੋਂ ਕਸ਼ਮੀਰ ਦੀਆਂ ਸੰਗਤਾਂ ਭੁੱਬਾਂ ਮਾਰ ਕੇ ਰੋਣ ਲੱਗ ਪਈਆਂ ਤੇ ਗੁਰੂ ਸਾਹਿਬ ਜੀ ਨੇ ਕਾਰਨ ਪੁੱਛਿਆ ਤੇ ਕਹਿਣ ਲੱਗੇ ਕਿ ਅਸੀਂ ਦੁਸ਼ਾਲੇ ਲੈ ਕੇ ਆ ਰਹੇ ਸਾਂ, ਪੱਟੀ ਦੇ ਹਾਕਮਾਂ ਨੇ ਦੁਸ਼ਾਲੇ ਸਾਡੇ ਤੋਂ ਖੋਹ ਲਏ ਨੇ। ਜਦੋਂ ਇਹ ਕਿਹਾ, ਲਾਗੇ ਬੈਠੇ ਸਨ ਮਲਵਈ ਸਰਦਾਰ, ਆਏ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ, 3.5 ਫੁੱਟੀਆਂ ਤਲਵਾਰਾਂ ਹੱਥ ਦੇ ਵਿੱਚ ਫੜੀਆਂ ਤੇ ਸਾਹਿਬ ਨੂੰ ਕਹਿਣ ਲੱਗੇ, ਪਾਤਸ਼ਾਹ, ਤੁਸੀਂ ਕਹਿੰਦੇ ਹੁੰਦੇ ਸੀ ਕਿ ਸਰਕਾਰ ਦੇ ਨਾਲ ਆਪਾਂ ਲੜਾਈ ਲੈਣੀ ਆ, ਸਰਕਾਰ ਦੇ ਨਾਲ ਸਾਡਾ ਟਾਕਰਾ ਹੋਵੇਗਾ, ਲੱਗਦਾ ਉਹ ਸਮਾਂ ਆ ਗਿਆ। ਇਹ 3.5 3 ਫੁੱਟੀਆਂ ਤਲਵਾਰਾਂ ਹੱਥ ਦੇ ਵਿੱਚ ਕਿਉਂ ਫੜੀ ਫਿਰਦੇ ਆ? ਪੱਟੀ ਦੇ ਉੱਤੇ ਹਮਲਾ ਬੋਲੀਏ ਤੇ ਦੁਸ਼ਾਲੇ ਜਿਹੜੇ ਧੱਕੇ ਦੇ ਨਾਲ ਖੋਹ ਕੇ ਲੈ ਗਏ। ਇੱਥੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਪਏ ਨੇ, ਲਾਗੇ ਬੈਠਾ ਸੀ ਬਿਧੀ ਚੰਦ, ਜਿਹਦੇ ਨਾਨਕੀ ਸੀ ਚੋਰਾਂ ਵਾਰੀ ਸਰਹਾਲੀ, ਜਿਹਨੂੰ ਪੈ ਗਈ ਚੋਰੀ ਦੀ ਆਦਤ। ਵਾਰਿਸ ਸ਼ਾਹ ਨੇ ਆਖਿਆ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨਹੀਂ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਨੇ। ਅਜੀਬ ਘਟਨਾ ਹੈ ਬਾਬਾ ਬਿਧੀ ਚੰਦ ਦੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਉਣ ਦੀ। ਇਤਿਹਾਸ ਗਵਾਹੀ ਭਰਦਾ ਕਿ ਬਾਬਾ ਬਿਧੀ ਚੰਦ ਦੀ ਜਿਹੜੀ ਨਾਨੀ ਸੀ, ਉਹ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਗਈ, ਕਹਿਣ ਲੱਗੀ, ਪਾਤਸ਼ਾਹ, ਮੇਰੀ ਨੂੰਹ ਦੇ ਘਰ ਦੇ ਵਿੱਚ ਕੋਈ ਬੱਚਾ ਨਹੀਂ ਹੈਗਾ, ਕਿਰਪਾ ਕਰੋ, ਅਰਦਾਸ ਬੇਨਤੀ ਕਰੋ ਕਿ ਮੇਰੀ ਨੂੰਹ ਦੇ ਘਰ ਦੇ ਵਿੱਚ ਬੱਚਾ ਪੈਦਾ ਹੋ ਜਾਵੇ। ਜਦੋਂ ਅਰਦਾਸ ਬੇਨਤੀ ਕਰਵਾਈ, ਇਤਿਹਾਸ ਗਵਾਹੀ ਭਰਦਾ ਕਿ ਗੁਰੂ ਸਾਹਿਬ ਜੀ ਨੇ ਪ੍ਰਸ਼ਾਦ ਜਿਹੜਾ ਉਸ ਬੀਬੀ ਦੀ ਝੋਲੀ ਦੇ ਵਿੱਚ ਪਾਇਆ ਕਿ ਜਿਹੜੀ ਬੀਬੀ ਇਹ ਪ੍ਰਸ਼ਾਦ ਖਾਵੇਗੀ, ਉਸ ਦੇ ਘਰ ਦੇ ਵਿੱਚ ਬੱਚਾ ਪੈਦਾ ਹੋ ਜਾਵੇਗਾ। ਇੱਥੇ ਇਤਿਹਾਸ ਗਵਾਹੀ ਭਰਦਾ ਪਿਆ ਹੈ ਕਿ ਬਾਬਾ ਬਿਧੀ ਚੰਦ ਦੀ ਨਾਨੀ ਦਾ ਜਿਹੜਾ ਮਨ ਜਿਹੜਾ ਘਰ ਆਉਂਦੇ ਆਉਂਦਿਆਂ ਬੇਈਮਾਨ ਹੋ ਗਿਆ। ਜਿਹੜਾ ਪ੍ਰਸ਼ਾਦ ਉਸਨੇ ਆਪਣੀ ਨੂੰਹ ਨੂੰ ਖਵਾਉਣਾ ਸੀ, ਉਹ ਪ੍ਰਸ਼ਾਦ ਉਸਨੇ ਆਪਣੀ ਧੀ ਨੂੰ ਖਵਾ ਦਿੱਤਾ, ਜਿਹੜੀ ਛੀਨੇ ਪਿੰਡ ਦੇ ਵਿੱਚ ਵਿਆਹੀ ਹੋਈ ਸੀ। ਇੱਥੇ ਪ੍ਰਿੰਸੀਪਲ ਸਤਬੀਰ ਸਿੰਘ ਜੀ ਅੱਗੇ ਲਿਖਦੇ ਪਏ ਨੇ ਕਿ ਉਸ ਦੀ ਕੁੱਖ ਦੇ ਵਿੱਚੋਂ ਬਾਬਾ ਬਿਧੀ ਚੰਦ ਦਾ ਜਨਮ ਹੋਇਆ।
ਪਹਿਲਾਂ ਇਲਾਕੇ ਦੇ ਵਿੱਚ ਚੋਰੀਆਂ ਕੀਤੀਆਂ, ਪਿੰਡ ਦੇ ਵਿੱਚ ਚੋਰੀਆਂ ਕੀਤੀਆਂ। ਫਿਰ ਬਾਬਾ ਬਿਧੀ ਚੰਦ ਕਹਿੰਦਾ ਕਿ ਹੁਣ ਕੋਈ ਵੱਡੀ ਚੋਰੀ ਕਰਨੀ ਆ, ਤੇ ਬਾਬਾ ਬਿਧੀ ਚੰਦ ਮਾਲਵੇ ਦੇ ਵਿੱਚੋਂ ਮੱਝਾਂ ਕੱਢ ਲਿਆ। ਚੋਲੇ ਦੇ ਧੁੰਨੇ ਦੇ ਕੋਲ ਆ ਕੇ ਡਾਂਗਾਂ ਵਾਲਿਆਂ ਨੇ ਘੇਰ ਲਿਆ। ਕੀ ਵੇਖਿਆ? ਖੇਤਾਂ ਦੇ ਵਿੱਚ ਬਾਬਾ ਅਦਲੀ ਜਿਹੜਾ ਬੰਦਗੀ ਕਰ ਰਿਹਾ। ਝੁਕ ਗਿਆ ਬਾਬੇ ਦੇ ਕੋਲ, ਕਹਿੰਦਾ, ਬਾਬਾ ਜੇ ਤੂੰ ਅੱਜ ਮੇਰੀ ਲਾਜ ਰੱਖ ਲਵੇਂ, ਜ਼ਿੰਦਗੀ ਭਰ ਤੇਰੇ ਗੁਣ ਗਾਉਂਦਾ ਰਵਾਂਗਾ। ਇਤਿਹਾਸ ਗਵਾਹੀ ਭਰਦਾ ਕਿ ਬਾਬੇ ਨੇ ਇੱਕ ਮਾਲਾ ਦਿੱਤੀ ਕਿ ਮਾਲਾ ਫੇਰੀ ਜਾਣੇ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਲੈ ਕੇ ਸਿਮਰਨਾ ਸ਼ੁਰੂ ਕਰ ਦੀਂ, ਜਿਹੜੀ ਮੁਸੀਬਤ ਤੇਰੇ ਉੱਤੇ ਆਈ ਆ ਇਹ ਟਲ ਜਾਵੇਗੀ। ਇੱਥੇ ਇਤਿਹਾਸ ਗਵਾਹੀ ਭਰਦਾ ਪਿਆ ਕਿ ਜਦੋਂ ਮਾਲਾ ਦਾ ਕੰਮ ਕਿਸੇ ਨੇ ਸ਼ੁਰੂ ਕਰਨਾ ਹੋਵੇ, ਉਹ ਤੇਜ਼ੀ ਦੇ ਨਾਲ ਕਰਦਾ, ਤੇ ਬਾਬਾ ਬਿਧੀ ਚੰਦ ਮਾਲਾ ਦੇ ਪੈਰ ਨਹੀਂ ਲੱਗਣ ਦਿੰਦਾ, ਮਣਕੇ ਤੇ ਮਣਕਾ ਠਹਿ ਮਣਕਾ, ਭਾਵ ਕਿ ਉਹ ਤੇਜ਼ੀ ਦੇ ਨਾਲ ਕਰ ਰਿਹਾ। ਸਾਧ ਜਿਹੜੇ ਮਾਲਾ ਜਿਹੜੀ ਸਹਿਜੇ ਸਹਿਜੇ ਫੇਰਦੇ ਨੇ, ਬਾਬਾ ਬਿਧੀ ਚੰਦ ਮਨ ਦੇ ਵਿੱਚ ਡਰ ਹੈ ਤੇ ਤੇਜ਼ੀ ਦੇ ਨਾਲ ਮਾਲਾ ਫੇਰ ਰਿਹਾ। ਡਾਂਗਾਂ ਵਾਲੇ ਆਏ, ਆ ਕੇ ਕਹਿਣ ਲੱਗੇ ਬਾਬੇ ਅਦਲੀ ਨੂੰ, ਕਹਿੰਦੇ ਬਾਬਾ ਇੱਕ ਬੰਨੇ ਤੂੰ ਸਾਧ ਬਣਿਆ ਫਿਰਦਾ ਤੇ ਇੱਕ ਬੰਨੇ ਤੂੰ ਚੋਰਾਂ ਨੂੰ ਪਨਾਹ ਦਿੰਦਾ ਫਿਰਦਾ। ਬਾਬਾ ਅਦਲੀ ਜਿਹੜਾ ਸੱਚਾ ਸਿੱਖ ਸੀ ਕਹਿਣ ਲੱਗਾ, ਗੁਰਮੁਖੋ ਪਿਆਰਿਓ, ਇੱਥੇ ਚੋਰ ਕੋਈ ਨਹੀਂ ਹੈਗਾ। ਕਹਿੰਦੇ ਨਹੀਂ, ਹਾਰ ਜਿਹਦੀ ਮਾਲਾ ਸਾਈਕਲ ਦੇ ਚੱਕੇ ਵਾਂਗ ਚੱਲਦੀ ਪਈ ਆ, ਇਹ ਸਾਡੀਆਂ ਮੱਝਾਂ ਦਾ ਚੋਰ ਹੈ। ਤੇ ਬਾਬਾ ਅਦਲੀ ਕਹਿਣ ਲੱਗਾ, ਗੁਰੂ ਦੀ ਪਿਆਰੀ ਸੰਗਤੇ, ਪਹਿਲਾਂ ਮੱਝਾਂ ਪਛਾਣੋ, ਜੇ ਮੱਝਾਂ ਦਾ ਚੋਰ ਹੋਏਗਾ ਤੇ ਜ਼ਰੂਰ ਦੇ ਦਿੱਤਾ ਜਾਵੇਗਾ। ਬਾਬਾ ਬਿਧੀ ਚੰਦ ਦੇ ਮਨ ਦੇ ਵਿੱਚੋਂ ਆਵਾਜ਼ ਆਈ ਕਿ ਮਣਾ, ਭੱਜ ਕੇ ਜਾਨ ਬਚਾ ਸਕਦਾ ਸਾਂ, ਅੱਜ ਮਰਵਾ ਕੇ ਰੱਖ ਦੇਣਾ ਇਸ ਸਾਧ ਨੇ। ਜਦੋਂ ਇਹ ਹੋਇਆ, ਇਤਿਹਾਸ ਗਵਾਹੀ ਭਰਦਾ ਕਿ ਜਦੋਂ ਮੱਝਾਂ ਵਾਲਿਆਂ ਨੇ ਮੱਝਾਂ ਪਛਾਣੀਆਂ, ਜਿਹੜੀਆਂ ਕਾਲੀਆਂ ਸਨ ਉਹ ਬੂਰੀਆਂ ਹੋ ਗਈਆਂ, ਜਿਹੜੀਆਂ ਬੂਰੀਆਂ ਸਨ ਉਹ ਕਾਲੀਆਂ ਹੋ ਗਈਆਂ, ਜਿਹੜੀਆਂ ਸੱਜਣਾਂ ਸਨ ਲਫੰਡਰਾਂ ਹੋ ਗਈਆਂ, ਜਿਹੜੀਆਂ ਲਫੰਡਰਾਂ ਸਨ ਉਹ ਸੱਜਣਾਂ ਹੋ ਗਈਆਂ। ਦਰਅਸਲ ਮੱਝਾਂ ਦੇ ਰੰਗ ਨਹੀਂ ਬਦਲੇ, ਬਾਬਾ ਬਿਧੀ ਚੰਦ ਦਾ ਮਨ ਹੀ ਬਦਲ ਕੇ ਰੱਖ ਦਿੱਤਾ। ਤੇ ਬਾਬਾ ਬਿਧੀ ਚੰਦ ਜਦੋਂ ਮਨ ਬਦਲ ਗਿਆ ਤੇ ਇੱਕ ਬੰਨੇ ਜਦ ਮੁਸੀਬਤ ਟਲ ਗਈ ਤੇ ਬਾਬਾ ਅਦਲੀ ਕਹਿਣ ਲੱਗਾ ਕਿ ਬਾਬਾ ਹੁਣ ਜਿਹੜੀ ਮਾਲਾ ਜਿਹੜੀ ਸਾਡੀ ਸਾਨੂੰ ਵਾਪਸ ਕਰ ਦੇ। ਇੱਥੇ ਇਤਿਹਾਸ ਗਵਾਹੀ ਭਰਦਾ ਕਿ ਬਾਬਾ ਬਿਧੀ ਚੰਦ ਕਦੇ ਮਾਲਾ ਵੱਲ ਵੇਂਹਦਾ, ਕਦੇ ਸਾਧ ਵੱਲ ਵੇਂਹਦਾ ਤੇ ਪੈਰਾਂ ਦੇ ਵਿੱਚ ਡਿੱਗ ਗਿਆ, ਕਹਿੰਦਾ ਕਿ ਮੈਨੂੰ ਆਪਣਾ ਚੇਲਾ ਬਣਾ ਲਾ।
ਜਦੋਂ ਕਿਹਾ ਨਾ ਚੇਲਾ ਬਣਾ ਲੈ, ਤੇ ਮੈਂ ਸੋਚ ਰਿਹਾ ਸਾਂ ਜੇ ਹੁੰਦਾ ਅੱਜ ਦਾ ਗੁਰੂ, ਮਾਰਦਾ ਕੰਨ ਵਿੱਚ ਫੂਕ, ਕਹਿੰਦਾ ਕੰਨਾ ਮੰਨਾ ਕੁਰ, ਤੂੰ ਮੇਰਾ ਸਿੱਖ ਤੇ ਮੈਂ ਤੇਰਾ ਗੁਰ। ਪਰ ਬਾਬਾ ਅਦਲੀ ਜਿਹੜਾ ਸੱਚਾ ਸਿੱਖ ਸੀ, ਉਹ ਲੈ ਜਾਂਦਾ ਬਾਬਾ ਬਿਧੀ ਚੰਦ ਨੂੰ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ। ਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਹਾ ਕਿ ਸਿੱਖਾ, ਅੱਜ ਤੋਂ ਗਾਂਹ ਚੋਰੀ ਨਹੀਂ ਕਰਨੀ। ਕਹਿੰਦਾ ਨਹੀਂ ਪਾਤਸ਼ਾਹ, ਪਰ ਜੇ ਕਿਤੇ ਪਰਉਪਕਾਰ ਕਰਨਾ ਪਿਆ, ਬਾਬਾ ਬਿਧੀ ਚੰਦ ਚੋਰੀ ਲਈ ਹਮੇਸ਼ਾ ਤਿਆਰ ਰਹੇਗਾ। ਇੱਥੇ ਦੀਵਾਨ ਦੇ ਵਿੱਚ ਬੈਠਾ ਆ, ਕਹਿੰਦਾ ਮਲਵਈ ਸਰਦਾਰ ਐਵੇਂ ਘਾਬਰੇ ਫਿਰਦੇ ਨੇ, ਜੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਵੇ ਇਹ ਦੁਸ਼ਾਲੇ ਜਿਹੜੇ ਮੈਂ ਲਿਆ ਸਕਦਾ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਸਿੰਘੋ ਸ਼ਾਂਤ, ਸਾਡਾ ਇੱਕ ਸਿੱਖ ਜਾਵੇ ਜਿਹੜਾ ਦੁਸ਼ਾਲੇ ਲੈ ਕੇ ਆਵੇਗਾ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਭਰੇ ਦੀਵਾਨ ਦੇ ਵਿੱਚ ਹੈ ਕੋਈ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਲਾ? ਉੱਠੇ, ਇਸੇ ਵਕਤ ਜਾਵੇ ਤੇ ਦੁਸ਼ਾਲੇ ਲੈ ਕੇ ਆਵੇ। ਇਤਿਹਾਸ ਗਵਾਹੀ ਭਰਦਾ ਕਿ ਬਾਬਾ ਬਿਧੀ ਚੰਦ ਉੱਠਿਆ ਤੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਜੇ ਤੇਰਾ ਮਿਹਰ ਭਰਿਆ ਹੱਥ ਮੇਰੇ ਨਿਮਾਣੇ ਦੇ ਸਿਰ ਦੇ ਉੱਤੇ ਹੋਵੇ, ਇਹ ਦੁਸ਼ਾਲੇ ਜਿਹੜੇ ਮੈਂ ਲਿਆ ਸਕਦਾ। ਬਾਬਾ ਬਿਧੀ ਚੰਦ ਨੇ ਜਿਹੜਾ ਦੁਸ਼ਾਲਾ ਬਚ ਗਿਆ ਸੀ ਉਹ ਰੱਖਿਆ ਮੋਢੇ ਤੇ, ਵਪਾਰੀ ਦਾ ਭੇਸ ਧਾਰਨ ਕੀਤਾ ਤੇ ਪੱਟੀ ਸ਼ਹਿਰ ਦੇ ਵਿੱਚ ਪਹੁੰਚਿਆ। ਇੱਥੇ ਆ ਕੇ ਵਪਾਰੀ ਬਣ ਗਿਆ। ਉੱਚੀ ਉੱਚੀ ਕਹਿਣ ਲੱਗਾ ਕਿ ਮੈਂ ਕਲਕੱਤੇ ਤੋਂ ਆਇਆ ਹਾਂ ਵਪਾਰੀ, ਦੁਸ਼ਾਲੇ ਵੇਚ ਲਓ, ਦੁਸ਼ਾਲੇ ਵੇਚ ਲਓ। ਜਦੋਂ ਹੋਕਾ ਦਿੱਤਾ, ਜਿਨ੍ਹਾਂ ਨੇ ਦੁਸ਼ਾਲੇ ਖੋਹੇ ਸਨ, ਉਹ ਇਤਿਹਾਸ ਗਵਾਹੀ ਭਰਦਾ ਕਿ ਉਹ ਇੱਕ ਬੋਹੜ ਦੇ ਥੱਲੇ ਬੈਠੇ ਜੂਆ ਖੇਡ ਰਹੇ ਸਨ। ਜਦ ਬਾਬਾ ਬਿਧੀ ਚੰਦ ਨੂੰ ਦੇਖਿਆ ਕਿ ਦੁਸ਼ਾਲੇ ਖਰੀਦ ਰਿਹਾ, ਤੇ ਉਹਨਾਂ ਨੇ ਦੁਸ਼ਾਲੇ ਲਿਆ ਕੇ ਬਾਬਾ ਬਿਧੀ ਚੰਦ ਨੂੰ ਵਿਖਾਏ। ਬਾਬਾ ਬਿਧੀ ਚੰਦ ਨੇ ਡੋਰੇ ਦੇ ਨਾਲ ਡੋਰਾ ਮਿਲਾ ਕੇ ਵੇਖਿਆ, ਦੇਖ ਲਿਆ, ਨਿਸ਼ਾਨੀ ਰੱਖ ਲਈ ਕਿ ਦੁਸ਼ਾਲੇ ਜਿਹੜੇ ਇਹਨਾਂ ਦੇ ਘਰ ਦੇ ਵਿੱਚ ਨੇ। ਉਹ ਫਿਰ ਇੱਕ ਦਰਜੀ ਦੇ ਕੋਲ ਜਾਂਦਾ, ਦਰਜੀ ਨੂੰ ਜਾ ਕੇ ਕਹਿਣ ਲੱਗਾ ਕਿ ਮੈਨੂੰ ਇੱਕ ਬੁਰਕਾ ਤਿਆਰ ਕਰ ਦੇ। ਦਰਜੀ ਪੁੱਛਦਾ ਕਿ ਬੁਰਕਾ ਪਾਉਣਾ ਕਿਹਨੇ ਆ? ਬਾਬਾ ਬਿਧੀ ਚੰਦ ਕਹਿਣ ਲੱਗਾ ਕਿ ਬੁਰਕਾ ਜਿਹੜਾ ਮੇਰੀ ਬੇਗਮ ਨੇ ਪਾਉਣਾ ਹੈ, ਉਹ ਮੇਰੇ ਜਿੰਨੀ ਜਵਾਨ ਆ, ਮੇਰੇ ਜਿੰਨੀ ਮੋਟੀ ਆ, ਸਾਰਾ ਕੁਝ ਮੇਚਾ ਜਿਹੜਾ ਤੂੰ ਮੇਰਾ ਹੀ ਲੈ ਲਾ। ਤੇ ਦਰਜੀ ਨੇ ਕਹਿੰਦੇ ਬੁਰਕਾ ਤਿਆਰ ਕਰ ਦਿੱਤਾ। ਬਾਬਾ ਬਿਧੀ ਚੰਦ ਨੇ ਬੁਰਕਾ ਪਾਇਆ ਤੇ ਬੇਗਮ ਦਾ ਰੂਪ ਬਣਾ ਕੇ, ਰੱਬ ਦੀਆਂ ਰੱਬ ਜਾਣੇ, ਇਤਿਹਾਸ ਗਵਾਹੀ ਭਰਦਾ ਕਿ ਬਾਬਾ ਬਿਧੀ ਚੰਦ ਨੇ ਕਿਤੇ ਸ੍ਰੀ ਸਾਹਿਬ ਵੀ ਲੁਕਾ ਕੇ ਰੱਖੀ ਹੋਈ ਸੀ। ਬਾਬਾ ਬਿਧੀ ਚੰਦ ਬੇਗਮ ਦਾ ਰੂਪ ਬਣਾ ਕੇ ਉਸ ਚੁਬਾਰੇ ਦੇ ਵਿੱਚ ਪਹੁੰਚ ਜਾਂਦਾ ਜਿੱਥੇ ਜਿਹੜਾ ਦੁਸ਼ਾਲੇ ਪਏ ਸਨ। ਹੌਲੀ ਹੌਲੀ ਜਿਹੜਾ ਪੌੜੀਆਂ ਚੜ੍ਹਦਾ ਉਸ ਚੁਬਾਰੇ ਦੇ ਅੰਦਰ ਵੜ ਗਿਆ। ਸਾਰੀਆਂ ਬੇਗਮਾਂ ਆ ਗਈਆਂ ਤੇ ਬਾਬਾ ਬਿਧੀ ਚੰਦ ਨੇ ਅੰਦਰੋਂ ਜਿਹੜਾ ਕੁੰਡਾ ਮਾਰ ਲਿਆ।
ਕੁੰਡਾ ਮਾਰ ਲਿਆ, 3.5 ਫੁੱਟੀ ਤਲਵਾਰ ਬਾਹਰ ਕੱਢੀ ਤੇ ਕਹਿਣ ਲੱਗਾ ਕਿ ਜਿਹੜੇ ਸਿੱਖਾਂ ਦੇ ਕੋਲੋਂ ਦੁਸ਼ਾਲੇ ਖੋਹੇ ਸਨ, ਉਹ ਲਿਆ ਕੇ ਜਿਹੜਾ ਸਾਨੂੰ ਅੱਗੇ ਭੇਟ ਕਰ ਦਿਓ। ਇਤਿਹਾਸ ਗਵਾਹੀ ਭਰਦਾ ਕਿ ਉਹ ਬੇਗਮਾਂ ਜਿਹੜੀਆਂ ਡਰ ਜਾਂਦੀਆਂ ਨੇ। ਦੁਸ਼ਾਲੇ ਲਿਆ ਕੇ ਉਹਨਾਂ ਨੇ ਬਾਬਾ ਬਿਧੀ ਚੰਦ ਦੇ ਅੱਗੇ ਰੱਖ ਦਿੱਤੇ। ਜਿਹੜਾ ਘਰ ਦੇ ਵਿੱਚ ਸੋਨਾ ਵੀ ਪਿਆ ਸੀ, ਸਾਰਾ ਲਿਆ ਕੇ ਬਾਬਾ ਬਿਧੀ ਚੰਦ ਦੇ ਅੱਗੇ ਰੱਖ ਦਿੱਤਾ। ਬਾਬਾ ਬਿਧੀ ਚੰਦ ਉਸ ਚੁਬਾਰੇ ਦੇ ਵਿੱਚੋਂ ਬਾਹਰ ਨਿਕਲਿਆ ਤੇ ਉਹਨਾਂ ਬੇਗਮਾਂ ਨੇ ਰੌਲਾ ਪਾ ਦਿੱਤਾ ਕਿ ਇੱਕ ਸਿੱਖ ਆਇਆ, ਸਾਨੂੰ ਲੁੱਟ ਕੇ ਲੈ ਗਿਆ। ਉਧਰ ਦੇ ਹਾਕਮ ਜਿਹੜੇ, ਉਹਨਾਂ ਨੇ ਸਾਰੇ ਦਰਵਾਜ਼ੇ, ਜਿਹੜੇ ਪੱਟੀ ਸ਼ਹਿਰ ਦੇ ਵਿੱਚ ਦਰਵਾਜ਼ੇ ਲੱਗੇ ਸਨ ਉਸ ਸਮੇਂ, ਉਹਨਾਂ ਸਾਰੇ ਦਰਵਾਜ਼ੇ ਜਿਹੜੇ ਬੰਦ ਕਰਤੇ, ਭਾਵ ਕਿ ਪੱਟੀ ਨੂੰ ਬਾਹਰ ਜਾਣ ਵਾਸਤੇ ਜਿਹੜਾ ਰਸਤਾ ਸੀ ਉਹ ਵੀ ਬੰਦ ਕਰ ਦਿੱਤਾ। ਬਾਬਾ ਬਿਧੀ ਚੰਦ ਦੇ ਮਗਰ ਫੌਜ ਲੱਗ ਗਈ। ਬਾਬਾ ਬਿਧੀ ਚੰਦ ਮੰਜਰਾਂ ਨੂੰ ਮਾਰਦਾ ਹੋਇਆ ਇੱਕ ਭੱਠ ਵਾਲੇ ਦੇ ਕੋਲ ਪਹੁੰਚਿਆ। ਉਸ ਭੱਠ ਵਾਲੇ ਨੂੰ ਕਹਿ ਰਿਹਾ, ਜਿਹੜਾ ਉਸ ਸਮੇਂ ਦਾਣੇ ਭੁੰਨ ਰਿਹਾ ਸੀ, ਕਹਿਣ ਲੱਗਾ, ਭੱਠ ਵਾਲੇ ਨੂੰ ਕਿਹਾ ਕਿ ਪਿਆਰਿਆ, ਮੈਂ ਗੁਰੂ ਦਾ ਸਿੱਖ ਹਾਂ, ਛੀਨੇ ਪਿੰਡ ਦੇ ਵਿੱਚੋਂ ਆਇਆ, ਛੀਨੇ ਪਿੰਡ ਦੇ ਵਿੱਚ ਮੇਰਾ ਜਨਮ ਹੋਇਆ ਤੇ ਭਾਈ ਕੀ ਡਰੌਲੀ ਮੈਂ ਆਇਆ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੇਰੇ ਗੁਰੂ ਨੇ, ਮੈਨੂੰ ਲੁਕਣ ਵਾਸਤੇ ਜਗ੍ਹਾ ਦੇ, ਮੇਰੇ ਮਗਰ ਫੌਜ ਲੱਗੀ ਹੋਈ ਆ, ਮੇਰੇ ਕੋਲ ਬਹੁਤ ਸਮਾਨ ਕੀਮਤੀ ਆ, ਇਹ ਛੇਵੇਂ ਪਾਤਸ਼ਾਹ ਦੇ ਕੋਲ ਜਾ ਕੇ ਭੇਟ ਕਰਨਾ। ਭੱਠ ਵਾਲਾ ਸੱਚਾ ਸਿੱਖ ਸੀ, ਕਹਿਣ ਲੱਗਾ, ਜੇ ਗੁਰੂ ਦਾ ਸੱਚਾ ਸਿੱਖ ਆਂ ਤੇ ਇਸ ਭੱਠ ਦੇ ਵਿੱਚ ਛਾਲ ਮਾਰ ਕੇ ਬਹਿ ਜਾ। ਬਾਬਾ ਬਿਧੀ ਚੰਦ ਭੱਠ ਦੇ ਵਿੱਚ ਛਾਲ ਮਾਰ ਕੇ ਬਹਿ ਗਿਆ। ਇਤਿਹਾਸ ਗਵਾਹੀ ਭਰਦਾ ਕਿ ਅੱਜ ਵੀ ਭੱਠ ਜਿਹੜਾ ਪੱਟੀ ਸ਼ਹਿਰ ਦੇ ਵਿੱਚ ਮੌਜੂਦ ਆ। ਇੱਧਰ ਭਾਈ ਕੀ ਡਰੌਲੀ ਗੁਰੂ ਸਾਹਿਬ ਜੀ ਬੈਠੇ ਹੋਏ ਨੇ, ਸਿੱਖਾਂ ਨੂੰ ਕਹਿ ਰਹੇ, ਸਿੱਖੋ, ਅੱਜ ਗਰਮੀ ਬਹੁਤ ਲੱਗ ਰਹੀ ਆ, ਸੇਕ ਬਹੁਤ ਲੱਗ ਰਿਹਾ, ਪਾਣੀ ਦੀਆਂ ਗਾਗਰਾਂ ਭਰ ਭਰ ਕੇ ਸਾਡੇ ਉੱਤੇ ਪਾਓ। ਤੇ ਛੇਵੇਂ ਪਾਤਸ਼ਾਹ ਜੀ ਸਿੱਖਾਂ ਦੇ ਕੋਲ ਪਾਣੀ ਦੀਆਂ ਗਾਗਰਾਂ ਭਰ ਭਰ ਕੇ ਆਪਣੇ ਉੱਤੇ ਪਵਾ ਰਹੇ ਨੇ। ਇੱਧਰ ਭੱਠ ਦੇ ਵਿੱਚ ਬੈਠਾ ਬਾਬਾ ਬਿਧੀ ਚੰਦ ਜਿਹੜਾ ਕਹਿ ਰਿਹਾ ਹੈ ਕਿ ਵਾਹ ਰੱਬਾ, ਅੱਜ ਮੌਸਮ ਬਹੁਤ ਸੁਹਾਵਣਾ। ਤੇ ਮੈਂ ਕਈ ਵਾਰਾਂ ਗੱਲ ਸੋਚਦਾ ਹੁੰਨਾ, ਸਿੱਖ ਹੋਵੇ ਬਾਬਾ ਬਿਧੀ ਚੰਦ ਵਰਗਾ, ਗੁਰੂ ਹੋਵੇ ਛੇਵੇਂ ਪਾਤਸ਼ਾਹ ਵਰਗਾ, ਜਿਹੜਾ ਆਪਣੇ ਸਿੱਖ ਨੂੰ ਬਲਦੀ ਅੱਗ ਦੇ ਵਿੱਚੋਂ ਵੀ ਰੱਖ ਲੈਂਦਾ ਹੈ। ਤੇ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਤਾਤੀ ਵਾਉ ਨਾ ਲਾਗਈ ਪਾਰ ਬ੍ਰਹਮ ਸਰਨਾਈ। ਕਿ ਅਕਾਲ ਪੁਰਖ ਪਰਮਾਤਮਾ, ਸੱਚਾ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਦੀ ਆਪ ਲਾਜ ਰੱਖਦਾ।
ਜੇ ਭਗਤ ਦੇ ਉੱਤੇ ਕੋਈ ਦੁੱਖ ਆਉਂਦੀ ਆ, ਸਿੱਖ ਦੇ ਉੱਤੇ ਕੋਈ ਦੁੱਖ ਆਉਂਦਾ, ਮੁਸੀਬਤ ਆਉਂਦੀ ਆ, ਤੇ ਉਹ ਅਕਾਲ ਪੁਰਖ ਪਰਮਾਤਮਾ ਆਪ ਧਰਤੀ ਦੇ ਉੱਤੇ ਆਉਂਦਾ ਤੇ ਆ ਕੇ ਆਪਣੇ ਭਗਤਾਂ ਦੀ ਲਾਜ ਰੱਖਦਾ। ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਕਿ ਭਾਵ ਕਿ ਉਹ ਅਕਾਲ ਪੁਰਖ ਪਰਮਾਤਮਾ ਹਰ ਯੁੱਗਾਂ ਦੇ ਵਿੱਚ ਆਪਣੇ ਭਗਤਾਂ ਨੂੰ ਸੰਸਾਰ ਦੇ ਵਿੱਚ ਭੇਜਦਾ ਤੇ ਹਰ ਯੁੱਗਾਂ ਦੇ ਵਿੱਚ ਉਹਨਾਂ ਦੀ ਸਹਾਇਤਾ ਕਰਦਾ, ਉਹਨਾਂ ਦੀ ਪ੍ਰਤਿਪਾਲਨਾ ਕਰਦਾ, ਕਿਉਂਕਿ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਬਹੁਤ ਵੱਡਾ ਦਾਤਾ ਹੈ, ਜਿਸ ਦੀ ਬਰਾਬਰੀ ਕੋਈ ਆਮ ਮਨੁੱਖ ਨਹੀਂ ਕਰ ਸਕਦਾ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਕਿ ਅਕਾਲ ਪੁਰਖ ਪਰਮਾਤਮਾ, ਮੈਂ ਤੇਰੇ ਕਿਹੜੇ ਕਿਹੜੇ ਗੁਣ ਬਿਆਨ ਕਰਾਂ ਕਿ ਤੂੰ ਐਡਾ ਵੱਡਾ ਦਾਤਾ, ਸਾਰਿਆਂ ਨੂੰ ਰਿਜ਼ਕ ਦੇਣ ਵਾਲਾ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਤੇ ਕਦੇ ਦਾਤਾਂ ਦੇਣ ਲੱਗੇ ਥੱਕਦਾ ਨਹੀਂ। ਅੱਜ ਦਾ ਮਨੁੱਖ ਜਿਹੜਾ ਦਾਤਾਂ ਲੈ ਲੈ ਕੇ ਉਹ ਅਕਾਲ ਪੁਰਖ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਪਰ ਅਕਾਲ ਪੁਰਖ ਪਰਮਾਤਮਾ ਕਦੇ ਦਾਤਾਂ ਦੇਣ ਲੱਗੇ ਆਪਣੇ ਸਿੱਖ ਨੂੰ ਨਹੀਂ ਭੁੱਲਦਾ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਦੇਂਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਭਾਵ ਕਿ ਮਨੁੱਖ ਦਾਤਾਂ ਲੈ ਲੈ ਕੇ ਖਾਈ ਜਾ ਰਿਹਾ, ਢਿੱਡ ਭਰੀ ਜਾ ਰਿਹਾ, ਉਹ ਸੱਚੇ ਸਿੱਖ ਨੂੰ ਭੁੱਲਦਾ ਜਾ ਰਿਹਾ, ਵਾਹਿਗੁਰੂ ਗੁਰੂ ਨੂੰ ਭੁੱਲਦਾ ਜਾ ਰਿਹਾ। ਕਾਰਨ ਕੀ ਆ? ਆਖਾਂ ਜੀਵਾਂ ਵਿਸਰੈ ਮਰ ਜਾਉ। ਕਾਰਨ ਸਾਡਾ ਇਹ, ਅਸੀਂ ਗੁਰਬਾਣੀ ਦੇ ਨਾਲ ਟੁੱਟਦੇ ਜਾ ਰਹੇ ਹਾਂ। ਚੋਰੀ ਕਰਨੀ ਹੋਵੇ, ਡਾਕਾ ਮਾਰਨਾ ਹੋਵੇ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ ਹੈ। ਗੁਰੂ ਘਰ ਦੇ ਵਿੱਚ ਬੈਠਣ ਲੱਗੇ ਸਾਡੀਆਂ ਲੱਤਾਂ ਵੀ ਪੀੜ ਕਰਦੀਆਂ ਨੇ, ਸਾਡਾ ਸਿਰ ਵੀ ਪੀੜ ਕਰਦਾ, ਸਾਨੂੰ ਸ਼ੂਗਰ ਵੀ ਚੇਤਾ ਆ ਜਾਂਦੀ ਆ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਕਿ ਬੁਰੇ ਕੰਮ ਨੂੰ ਭੱਜ ਭੱਜ ਕੇ ਕਰਦੇ ਪਏ ਆ, ਜਦੋਂ ਨਾਮ ਦਾ ਵੇਲਾ ਆਉਂਦਾ, ਗੁਰਬਾਣੀ ਪੜ੍ਹਨ ਦਾ ਵੇਲਾ ਆਉਂਦਾ, ਉਦੋਂ ਸਾਨੂੰ ਦਲਿੱਦਰ ਪੈ ਜਾਂਦਾ। ਮਾਫ ਕਰਨਾ, ਲਾਈਵ ਚੱਲ ਰਿਹਾ, ਪਰ ਸਾਡੇ ਇਹ ਹਾਲਾਤ ਬਣ ਗਏ ਨੇ ਸਾਡੀ ਕੌਮ ਦੇ, ਤਾਂ ਸਾਡੀ ਕੌਮ ਜਿਹੜੀ ਥੱਲੇ ਡਿੱਗ ਰਹੀ ਆ। ਕਾਰਨ ਇਹ ਆ, ਆਖਾਂ ਜੀਵਾਂ ਵਿਸਰੈ ਮਰ ਜਾਉ। ਸੋ ਗੁਰੂ ਸਾਹਿਬ ਜੀ ਸਮੱਤ ਬਖਸ਼ਿਸ਼ ਕਰਨ, ਮੇਰੀ ਕੌਮ ਦਾ ਕਦੇ ਭਲਾ ਹੋ ਜਾਵੇ, ਮੇਰੀ ਕੌਮ ਸ਼ਬਦ ਗੁਰੂ ਦੇ ਨਾਲ ਜੁੜ ਜਾਵੇ, ਕਿਉਂਕਿ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਸ਼ਬਦ ਗੁਰੂ ਵਸ ਜਾਂਦਾ ਹੈ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਂਦੇ ਨੇ। ਏਕ ਨਾਮ ਜਿਸ ਮਨ ਵਸੈ, ਦੁੱਖ ਦਰਦ ਸਭ ਤਾ ਕਾ ਨਾਸੈ। ਜਿਨ੍ਹਾਂ ਦਾ ਗੁਰੂ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਤੇ ਸੱਚਾ ਭਰੋਸਾ ਹੈ ਤੇ ਗੁਰੂ ਗ੍ਰੰਥ ਸਾਹਿਬ ਐਸੀ ਕਿਰਪਾ ਕਰ ਦਿੰਦਾ ਹੈ, ਉਹਨਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਕਰ ਦਿੰਦਾ ਹੈ।
ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਦੁੱਖ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਨੇ ਡਿਊਟੀ ਲਾਈ ਹੋਈ ਆ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।